Preview.
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਵਿੱਚ ਰਾਮ ਭਗਤਾਂ ਲਈ ਬੇਹੱਦ ਅਹਿਮ ਅਤੇ ਇਤਿਹਾਸਿਕ ਬਣਨ ਜਾ ਰਿਹਾ ਹੈ, ਕਿਉਂਕਿ ਸ਼੍ਰੀ ਅਯੋਧਿਆਪੁਰੀ ਵਿੱਚ ਸ਼੍ਰੀ ਰਾਮ ਜਨਮ ਭੂਮੀ ਸਥਾਨ ਤੇ ਭਗਵਾਨ ਸ਼੍ਰੀ ਰਾਮ ਦੀ ਵਿਧੀਵਤ ਮੂਰਤੀ ਸਥਾਪਨਾ ਹੋਣ ਜਾ ਰਹੀ ਹੈ। ਦੂਜੇ ਸ਼ਬਦਾਂ ਵਿੱਚ ਇਸ ਦਿਨ ਭਗਵਾਨ ਸ਼੍ਰੀ ਰਾਮ ਮੁੜ ਤੋਂ ਅਯੋਧਿਆਪੁਰੀ ਵਿੱਚ ਬਿਰਾਜਮਾਨ ਹੋਣ ਜਾ ਰਹੇ ਹਨ, ਜਿਸ ਦਾ ਜਸ਼ਨ ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਹੈ। ਗੱਲ ਗੁਰਦਾਸਪੁਰ ਦੀ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਵਿੱਚ ਬਾਈ ਜਨਵਰੀ ਨੂੰ ਬੇਹੱਦ ਧੂਮ-ਧਾਮ ਨਾਲ ਭਗਵਾਨ ਸ੍ਰੀ ਰਾਮ ਦੀ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ। ਸ੍ਰੀ ਸਨਾਤਨ ਜਾਗਰਨ ਮੰਚ ਵੱਲੋਂ ਸਥਾਨਕ ਕੱਦਾਵਾਲੀ ਮੰਡੀ ਤੋਂ ਬਾਈ ਜਨਵਰੀ ਦੀ ਸ਼ਾਮ ਇੱਕ ਬੇਹੱਦ ਆਕਰਸ਼ਕ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ, ਜੋ ਪੂਰੀ ਤਰ੍ਹਾਂ ਨਾਲ ਧਾਰਮਿਕ ਰੰਗ ਵਿੱਚ ਰੰਗੀ ਹੋਵੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਦੀ ਮੀਟਿੰਗ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਰੱਖੀ ਗਈ ਹੈ, ਜਿਸ ਦਾ ਮੇਨ ਉਦੇਸ਼ ਸੀਗਾ ਵੀ ਜਿਹੜੀ ਅਸੀਂ ਬਾਈ ਜਨਵਰੀ ਨੂੰ ਇੱਕ ਸ਼ੋਭਾ ਯਾਤਰਾ ਕੱਢਣ ਜਾ ਰਹੇ ਹਾਂ, ਉਹਦੇ ਉਦੇਸ਼ ਦੇ ਵਿੱਚ ਹੀ ਮੀਟਿੰਗ ਰੱਖੀ ਗਈ ਹੈ। ਔਰ ਉਸ ਸ਼ੋਭਾ ਯਾਤਰਾ ਨੂੰ ਭਵਯ ਬਣਾਉਣ ਵਾਸਤੇ ਅਸੀਂ ਸਮੂਹ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਨੇ ਆ ਵੀ ਉਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਵੋ। ਉਸ ਦਿਨ ਜਿਹੜੀ ਆ ਦੀਪਮਾਲਾ ਕੀਤੀ ਜਾਵੇ, ਸ਼ੋਭਾ ਯਾਤਰਾ ਦਾ ਸਵਾਗਤ ਜਿਹੜਾ ਵਾ ਪੁਸ਼ਪ ਵਰਖਾ ਦੇ ਨਾਲ ਕੀਤਾ ਜਾਵੇ, ਤਾਂ ਕਿ ਜਿਹੜੇ ਲੋਕ ਅਯੋਧਿਆ ਨਹੀਂ ਜਾ ਸਕਦੇ ਉਹ ਗੁਰਦਾਸਪੁਰ ਸ਼ਹਿਰ ਨੂੰ ਹੀ ਅਯੋਧਿਆ ਦੇ ਰੂਪ ਵਿੱਚ ਸਜਾਇਆ ਜਾਵੇ ਔਰ ਰਾਮ ਜੀ ਦੇ ਦਰਸ਼ਨ ਜਿਹੜੇ ਨੇ, ਜਿਹੜੀ ਅਯੋਧਿਆ ਤੋਂ ਮੂਰ ਪਰ ਰਾਮ ਜੀ ਦੀ ਮੂਰਤੀ ਆਈ ਆ, ਉਹਦੇ ਦਰਸ਼ਨ ਕਰਕੇ ਹੀ ਆਪਣੇ ਆਪ ਨੂੰ ਸੁਭਾਗਿਆਸ਼ਾਲੀ ਬਣਾਇਆ ਜਾਵੇ। ਸ਼ੋਭਾ ਯਾਤਰਾ ਨੂੰ ਆਕਰਸ਼ਕ ਬਣਾਉਣ ਵਾਸਤੇ ਦੁਰਗਿਆਣਾ ਮੰਦਿਰ ਤੋਂ ਅਖਾੜੇ ਵਾਲੇ ਆ ਰਹੇ ਨੇ ਔਰ ਸਭ ਤੋਂ ਅੱਗੇ ਦੋ ਘੋੜੀਆਂ ਨੇ, ਜਿਹਦੇ ਉੱਤੇ ਸਾਡੇ ਇੱਕ ਪੰਡਤ ਜੀ ਔਰ ਇੱਕ ਸਿੱਖੀ ਸਰੂਪ ਦੇ ਵਿੱਚ ਸਭ ਤੋਂ ਅੱਗੇ ਚੱਲਣਗੇ। ਉਹਨਾਂ ਦੇ ਪਿੱਛੇ ਬੁਲਟ ਵਾਲੀਆਂ ਲੜਕੀਆਂ ਹੋਣਗੀਆਂ, ਉਸ ਦੇ ਪਿੱਛੇ ਜਿਹੜੇ ਦੁਰਗਿਆਣਾ ਮੰਦਿਰ ਤੋਂ ਆ ਰਹੇ ਨੇ ਉਹ ਹੋਣਗੇ, ਉਸ ਤੋਂ ਪਿੱਛੇ ਰਾਮ ਜੀ ਦੀ ਪਾਲਕੀ ਔਰ ਉਸ ਤੋਂ ਪਿੱਛੇ ਸੰਗਤ ਹੋਏਗੀ ਸਾਰੀ।
ਬਾਈ ਤਰੀਕ ਦਾ ਪੂਰਾ ਪ੍ਰੋਗਰਾਮ ਕੀ ਹੈ?
ਬਾਈ ਤਰੀਕ ਦਾ ਜਿਹੜਾ ਪੂਰਾ ਪ੍ਰੋਗਰਾਮ ਆ ਉਹ ਤਿੰਨ ਵਜੇ ਤੋਂ ਲੈ ਕੇ ਤਿੰਨ ਵਜੇ ਸ਼ੁਰੂ ਹੋਏਗਾ। ਤਿੰਨ ਤੋਂ ਚਾਰ ਪ੍ਰਵਚਨ ਹੋਣਗੇ। ਪ੍ਰਵਚਨ ਤੋਂ ਬਾਅਦ ਠੀਕ ਚਾਰ ਵਜੇ ਨੂੰ ਸ਼ੋਭਾ ਯਾਤਰਾ ਚ ਚਲਾਈ ਜਾਏਗੀ। ਉਸ ਤੋਂ ਬਾਅਦ ਉਹ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਮਾਈ ਦੇ ਤਲਾਬ ਮੰਦਿਰ ਸਮਾਪਤੀ, ਲੰਗਰ ਦੀ ਵਿਵਸਥਾ ਦੇ ਨਾਲ ਸਮਾਪਤੀ ਕੀਤੀ ਜਾਏਗੀ। ਵਾਸੀਆਂ ਦੇ ਅੱਗੇ ਇਹੋ ਅਪੀਲ ਆ ਵੀ ਅਸੀਂ ਅਯੋਧਿਆ ਤੇ ਨਹੀਂ ਜਾ ਸਕਦੇ, ਅਸੀਂ ਗੁਰਦਾਸਪੁਰ ਨੂੰ ਅਯੋਧਿਆ ਜ਼ਰੂਰ ਬਣਾ ਸਕਦੇ ਹਾਂ। ਉਹ ਤਾਂ ਹੀ ਬਣਾ ਸਕਦੇ ਹਾਂ ਵੀ ਸਮੂਹ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ। ਲੋਕਾਂ ਨੂੰ ਅਪੀਲ ਹੈ ਵੀ ਉਸ ਦਿਨ ਆਪਣੇ ਬੱਚਿਆਂ ਨੂੰ, ਲੇਡੀਜ਼ ਵੱਧ ਤੋਂ ਵੱਧ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ, ਤਾਂ ਕਿ ਅਸੀਂ ਇਸ ਸ਼ੋਭਾ ਯਾਤਰਾ ਦਾ ਆਨੰਦ ਲੈ ਸਕੀਏ। ਔਰ ਬੜੇ ਪੰਜ ਸੌ ਸਾਲਾਂ ਦੇ ਬਾਅਦ ਸਾਨੂੰ ਇਹ ਮੌਕਾ ਮਿਲਿਆ ਵਾ। ਉਸ ਮੌਕੇ ਨੂੰ ਮੇਰੇ ਸ਼ਹਿਰ ਵਾਸੀਆਂ ਦੇ ਅੱਗੇ ਅਪੀਲ ਆ ਵੀ ਇਸ ਮੌਕੇ ਨੂੰ ਨਾ ਗਵਾਇਆ ਜਾਏ, ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਇਆ ਜਾਏ।